ਪਟਿਆਲਾ ਦੇ ਜੀਵਨ ਹਸਪਤਾਲ ਨਜ਼ਦੀਕ 21 ਨੰਬਰ ਫਾਟਕ ਵਿਖੇ ਦਾਖਲ ਇੱਕ ਗਰਭਵਤੀ ਔਰਤ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਹਸਪਤਾਲ ਪ੍ਰਬੰਧਕਾਂ ਤੇ ਲਾਪਰਵਾਹੀ ਦੇ ਦੋਸ਼ ਲੱਗੇ ਨੇ। ਮ੍ਰਿਤਕਾ ਦੇ ਪਰਿਵਾਰ ਦਾ ਕਹਿਣਾ ਹੈ ਕਿ ਡਾਕਟਰਾਂ ਨੇ ਇਲਾਜ ਦੇ ਵਿੱਚ ਵੱਡੀ ਲਾਪਰਵਾਹੀ ਵਰਤੀ ਹੈ ਤੇ ਉਹਨਾਂ ਨੂੰ ਸਹੀ ਜਾਣਕਾਰੀ ਨਹੀਂ ਦਿੱਤੀ ਗਈ, ਜਿਸ ਵਜ੍ਹਾ ਕਰਕੇ ਉਹ ਮਰੀਜ਼ ਨੂੰ ਲੈ ਕੇ ਇੱਧਰ-ਉੱਧਰ ਖੱਜਲ ਖੁਆਰ ਹੁੰਦੇ ਰਹੇ। ਕਾਫੀ ਖੱਜਲ ਖੁਆਰ ਹੋਣ ਮਗਰੋਂ ਜਦੋਂ ਹਸਪਤਾਲ ਦੇ ਵਿੱਚ ਇਲਾਜ ਸ਼ੁਰੂ ਕਰਵਾਇਆ ਗਿਆ ਤਾਂ ਡਾਕਟਰਾਂ ਨੇ ਲਾਪਰਵਾਹੀ ਕੀਤੀ, ਜਿਸ ਕਰਕੇ ਗਰਭਵਤੀ ਔਰਤ ਦੀ ਮੌਤ ਹੋ ਗਈ। ਪਰ ਦੂਜੇ ਪਾਸੇ ਹਸਪਤਾਲ ਦੇ ਡਾਕਟਰਾਂ ਨੇ ਪਰਿਵਾਰ ਤੇ ਹੀ ਦੋਸ਼ ਲਗਾਏ ਨੇ ਕਿ ਇਹਨਾਂ ਨੂੰ ਪੂਰੀ ਜਾਣਕਾਰੀ ਦਿੱਤੀ ਗਈ ਸੀ, ਪਰ ਫਿਰ ਵੀ ਇਹਨਾਂ ਨੇ ਮਰੀਜ਼ ਦਾ ਸਹੀ ਸਮੇਂ ਤੇ ਇਲਾਜ ਸ਼ੁਰੂ ਕਰਵਾਉਣ ਦੇ ਲਈ ਡਾਕਟਰਾਂ ਨੂੰ ਸਹਿਯੋਗ ਨਹੀਂ ਦਿੱਤਾ, ਜਿਸ ਕਰਕੇ ਗਰਭਵਤੀ ਔਰਤ ਦੀ ਮੌਤ ਹੋਈ ਹੈ। ਪਰ ਅਸਲ ਵਿੱਚ ਇਸ ਮਾਮਲੇ ਵਿੱਚ ਸਹੀ ਕੌਣ ਹੈ ਤੇ ਗਲਤ ਕੌਣ, ਇਹ ਤਾਂ ਜਾਂਚ ਤੋਂ ਹੀ ਪਤਾ ਲੱਗੇਗਾ।
ਮੇਰਾ ਨਾਮ ਬੱਲੋ ਆ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਏ ਹਾਂ ਜੀ ਤੇ ਦਰਬਾਰ ਸਮਾਣੇ ਦੇ ਵਿੱਚ ਕੰਨੀ ਆਏ ਹਾਂ ਜੀ।
ਕੀ ਗੱਲ ਹੋਈ ਉਹਦੇ?
ਉਹਦੇ ਬੱਚੇ ਹੋਣ ਵਾਲੀ ਸੀ ਜੀ, ਸੋਨਾ ਬਾਦਸ਼ਾਹਪੁਰਾ ਜੀ। ਸਾਡੀ ਬੱਚੀ ਨੂੰ ਗੁੱਡੀਆ ਹੋਈ ਆ, ਪੁਲਿਸ ਨਾਲ ਚੰਗੀ ਭਲੀ ਤੁਰ ਕੇ ਆਈ ਆ, ਸਾਨੂੰ ਸਾਰਿਆਂ ਨੂੰ ਬੋਲ ਕੇ ਆਈ ਆ। ਅਸੀਂ ਆਖਿਆ ਜੀ ਤੂੰ ਕਿੱਥੇ ਚੱਲੀ ਆ? ਕਹਿੰਦੀ ਮੈਂ ਬੀਬੀ, ਕਹਿੰਦਾ ਮੈਂ ਚੱਲੀ ਆ, ਕਹਿੰਦਾ ਉਹ ਕਰਾਉਣ, ਮੈਂ ਦਿਖਾਣ ਟੈਸਟ ਕਰਾਉਣ ਚੱਲੀ ਆ। ਮੈਂ ਕਿਹਾ ਪੁੱਤ ਕਿਸੇ ਨੂੰ ਨਾਲ ਲੈ ਜਾ। ਕਹਿੰਦਾ ਨਹੀਂ, ਮੇਰੇ ਤਾਂ ਹਿੰਮਤ ਹੈਗੀ ਆ। ਉਹ ਕਹਿਣ ਲੱਗੀ, ਮੈਂ ਕਹਿੰਦਾ ਕਰਾ ਕੇ ਵਾਪਸ ਆ ਰਹੀ ਆ। ਉਹ ਇਹ ਕਹਿਣ ਲੱਗੇ ਵੀ ਤੁਹਾਡਾ ਕੇਸ ਹੋਊਗਾ। ਕਹਿੰਦਾ ਮੈਂ ਲੈ ਕੇ ਚੱਲੀ ਆ ਤੈਨੂੰ। ਕਹਿੰਦਾ ਜੀ ਮੇਰੇ ਘਰ ਦੇ ਨਹੀਂ ਹੈਗੇ। ਕਹਿੰਦਾ ਤੇਰੇ ਘਰਦਿਆਂ ਨੂੰ ਤੂੰ ਫੋਨ ਕਰ ਦੇ, ਤੇਰੇ ਘਰ ਦੇ ਆਉਣਗੇ। ਉਹਨਾਂ ਨੇ ਲੈ ਕੇ ਇੱਥੇ ਹੈਮਲੇਟ ਕਰਾਤੀ ਕੁੜੀ ਨੂੰ। ਕਹਿਣ ਲੱਗੇ ਵੀ ਤੇਰੇ ਘਰ ਦੇ ਪਹੁੰਚ ਜਾਣਗੇ। ਉਹ ਕੁੜੀ ਦੀ ਡੀਕ, ਸਾਡੀ ਕਿਸੇ ਦੀ ਘਰ ਦੀ ਡੀਕ ਨਹੀਂ ਦੇਖੀ ਜਿਨ੍ਹਾਂ ਨੇ ਚੱਕ ਕੇ ਆਪਰੇਸ਼ਨ ਕਰਤਾ ਜੀ।
ਕੀ ਹੋਇਆ ਕਿਸੇ ਬੇਟੀ ਨੂੰ?
ਬੇਟੀ ਨੂੰ ਗੁੜੀਆ ਹੋਈ ਜੀ। ਬੇਟੀ ਦੀ ਗੁੜੀਆ ਠੀਕ ਆ ਜੀ।
ਉਰੇ ਕਦੋਂ ਲੈ ਕੇ ਆਏ ਹੋ?
ਹਾਂਜੀ, ਗੁੜੀਆ ਵੀ ਦਾਖਲ ਕਰ ਰੱਖੀ ਤੀ। ਸਾਡੀ ਗੁੜੀਆ ਦੇ ਨਾ ਬਾਥਰੂਮ ਆਇਆ, ਇਹਨਾਂ ਨੇ ਬੋਤਲਾਂ ਤੇ ਬੋਤਲਾਂ ਚੜਾਤੀਆਂ, ਬੋਤਲਾਂ ਤੇ ਬੋਤਲਾਂ ਚੜਾਤੀਆਂ।
ਸਵੇਰੇ ਵੀ ਆਏ ਤੀ ਅਸੀਂ।
ਇੱਕ ਮਿੰਟ ਜੀ, ਇੱਕ ਮਿੰਟ।
ਖੜ ਜੋ ਗੱਲ। ਉਹਨਾਂ ਨੇ ਬੋਤਲਾਂ ਲਾਈ ਗਏ, ਸਾਡੀ ਗੁੜੀਆ ਦੇ ਬੋਤਲਾਂ ਲਾਈ ਗਏ। ਉਹ ਗੁੜੀਆ ਦਾ ਪਿਸ਼ਾਬ ਪਾਸ ਨਹੀਂ ਹੋਇਆ ਜੀ, ਉਹਨੇ ਪਿਸ਼ਾਬ ਨਹੀਂ ਆਇਆ ਜੀ, ਖੂਨ ਚ ਪਾਣੀ ਉਹਦਾ ਬਣ ਗਿਆ। ਜੇ ਬਾਥਰੂਮ ਹੁੰਦਾ ਨਾਲ ਹੀ ਉਹਦੀ ਵਿਚਾਰੀ ਦੀ ਖੁੱਲੀ ਹੁੰਦੀ, ਉਹਦਾ ਆਪਰੇਸ਼ਨ ਕਰਿਆ ਗਿਆ।
ਕਿਹਦੀ ਗਲਤੀ ਕਿਹਦੀ ਹੈ?
ਇਹਨਾਂ ਨੇ ਕੀ ਹੈ ਜੀ, ਡਾਕਟਰ ਨੇ, ਡਾਕਟਰ ਨੇ ਕਰੀ ਹੈ ਜੀ, ਡਾਕਟਰ ਨੇ।
ਇੱਥੇ ਆਈ?
ਇੱਥੇ ਆਈ ਸੀ ਜੀਵਨ ਹਸਪਤਾਲ 'ਚ। ਜੀਵਨ ਹਸਪਤਾਲ 'ਚ ਸਾਡੀ ਕੁੜੀ ਨਾਲ ਇਨਸਾਫੀ ਹੋਈ ਆ ਜੀ।
ਕਦੋਂ ਹੋਈ ਡੈਥ?
ਇਹ ਅੱਜ ਸਵੇਰੇ ਹੋਈ ਆ ਜੀ।
ਕਦੋਂ ਲੈ ਗਏ ਸੀ ਤੁਸੀਂ?
ਸਾਡੀ ਕੁੜੀ ਨੂੰ ਅੱਜ 14 ਦਿਨ ਹੋ ਗਏ ਘਰੋਂ ਆਈ ਨੂੰ।
ਕੀ ਗਲਤੀ ਕਿਹਦੀ ਹੈ?
ਗਲਤੀ ਡਾਕਟਰ ਦੀ ਆ ਜੀ।
ਗਲਤੀ ਇਹਨਾਂ ਦੀ ਨਹੀਂ, ਆਸ਼ਾ ਵਰਕਰ ਲਿਆਈ ਨਾ, ਉਹਦੀ ਗਲਤ ਆ।
ਆਸ਼ਾ ਵਰਕਰ।
ਉਹ ਲਿਆਂਦੀ।
ਹਾਂਜੀ ਡਾਕਟਰ ਸਾਹਿਬ, ਇਹ ਨੀਚੇ ਹਸਪੀਟਲ ਦੇ ਬਾਹਰ ਕਾਫੀ ਜ਼ਿਆਦਾ ਰੌਲਾ ਪੈ ਰਿਹਾ, ਕੀ ਇਹ ਮੈਟਰ ਸਾਰਾ?
ਇਹ ਸਰ ਪੇਸ਼ੈਂਟ ਸਾਡੇ ਕੋਲ ਆਈ ਸੀਗੀ, ਇਹਦਾ ਸਿਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ 11 ਤਰੀਕ ਨੂੰ। ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸਿਜ਼ੇਰੀਅਨ ਹੋਇਆ ਹੋਇਆ ਸੀਗਾ 5 ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ, ਲਿਵਰ ਤੇ ਆਲਰੇਡੀ ਇਫੈਕਟ ਪੈ ਚੁੱਕਿਆ ਸੀਗਾ ਬੀਪੀ ਦੀ ਵਜ੍ਹਾ ਨਾਲ, ਪ੍ਰੀ ਐਕਲੈਂਪਸੀਆ ਸੀਵੀਅਰ ਫੀਚਰ ਸੀਗੇ। ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ, ਸਾਰੀਆਂ ਕੰਪਲਿਕੇਸ਼ਨਸ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ, ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸਿਜ਼ੇਰੀਅਨ ਕੀਤਾ। ਸਿਜ਼ੇਰੀਅਨ ਤੋਂ ਇੱਕ ਦਿਨ ਬਾਅਦ ਇਹ ਠੀਕ ਰਹੀ, ਫਿਰ ਇਹਦਾ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਗੁਰਦਿਆਂ ਤੇ ਅਸਰ ਪੈ ਗਿਆ ਤੇ ਪਿਸ਼ਾਬ ਆਉਣਾ ਬੰਦ ਹੋ ਗਿਆ। ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਕਰਕੇ ਆਈਸੀਯੂ 'ਚ ਰੱਖਣਾ ਪਏਗਾ ਮਰੀਜ਼ ਨੂੰ, ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀਗੀ, ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ, ਅਸੀਂ ਕਰ ਦਾਂਗੇ, ਅਸੀਂ ਮਨਾ ਨਹੀਂ ਕਰ ਰਹੇ ਹੈਗੇ ਇਲਾਜ ਕਰਨ ਤੋਂ। ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਨੇਗੇ ਤਾਂ ਅਸੀਂ ਰੈਫਰ ਕਰਾਉਣਾ ਚਾਹੁੰਦੇ ਹਾਂ। ਅਸੀਂ ਕਿਹਾ ਠੀਕ ਹੈ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਬਟ ਫਿਰ ਵੀ ਅਸੀਂ ਪੇਸ਼ੈਂਟ ਦੀ ਇੱਕ ਡਾਇਲਿਸਿਸ ਕਰਕੇ, ਤਾਂ ਕਿ ਪੇਸ਼ੈਂਟ ਦਾ ਟਰੀਟਮੈਂਟ ਡਿਲੇ ਨਾ ਹੋਵੇ, ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ। ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ, ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ। ਉਸ ਤੋਂ ਬਾਅਦ 15 ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ। ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ, ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾਡੇ ਕੋਲ ਹੰਗਾਮਾ ਕਰਤਾ ਆ।
ਪੇਸ਼ੈਂਟ ਹੁਣ ਤੁਹਾਡੇ ਕੋਲ ਇੱਥੋਂ ਲੈ ਕੇ?
ਨਹੀਂ ਨਹੀਂ, ਸਾਡੇ ਕੋਲੋਂ ਨਹੀਂ ਲੈ ਕੇ ਗਏ। ਸਾਡੇ ਕੋਲੋਂ 15 ਤਰੀਕ ਨੂੰ ਪੇਸ਼ੈਂਟ ਆਲਰੇਡੀ ਰੈਫਰ ਹੋ ਚੁੱਕਿਆ ਸੀ ਔਨ ਰਿਕੁਐਸਟ।
ਤੇ ਫਿਰ ਇਹ ਅੱਜ ਕਿਉਂ ਆਏ ਨੇ ਇੱਥੇ? ਕਿਸ
ਕੀ ਕਹਿ ਸਕਦੇ ਹਾਂ, ਤਾਂ ਇਹਨਾਂ ਤੋਂ ਪੁੱਛਣਾ।
ਅੱਜ ਭਾਜੀ ਜਿਹੜੇ ਲੋਕ ਉਸ ਨਾਲ ਸੀ, ਅੱਜ ਉਹ ਲੋਕ ਹੈ ਹੀ ਨਹੀਂ।
ਨਹੀਂ ਸੀਗੇ। ਹਾਂ।
ਜਿਨ੍ਹਾਂ ਨੇ ਕੰਸੈਂਟ ਦਿੱਤਾ ਸੀ ਇਲਾਜ ਦੇ ਵਾਸਤੇ, ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ 9 ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨੈਂਸੀ ਦਾ, ਉਹ ਇਮੀਡੀਏਟਲੀ ਸਾਡੇ ਕੋਲ ਆ ਗਏ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ। ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ, ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆਹ ਸਭ ਕੁਝ ਹੋ ਸਕਦਾ ਹੈ। ਇਹਨਾਂ ਨੇ ਸਾਡੇ ਕੋਲ ਉਸ ਦੀ ਵੀਡੀਓ ਕੰਸੈਂਟ ਹੈ, 6 ਮਿੰਟ ਦੀ ਵੀਡੀਓ ਹੈ ਜਿਹਦੇ 'ਚ ਅਸੀਂ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਤੇ ਇਹਨਾਂ ਨੂੰ ਸੋਚਣ ਦਾ ਟਾਈਮ ਦਿੱਤਾ ਕਿ ਤੁਸੀਂ ਕਿਤੇ ਇਲਾਜ ਕਰਾਉਣਾ ਹੈ, ਹੋਰ ਕਰਾ ਲਓ। ਇਹਨਾਂ ਨੇ ਸੋਚ ਕੇ ਸਾਨੂੰ ਦੱਸਿਆ, ਨਹੀਂ, ਅਸੀਂ ਇੱਥੇ ਹੀ ਇਲਾਜ ਕਰਾਉਣਾ ਹੈ। ਉਸ ਦੇ ਬਾਅਦ ਅਸੀਂ ਇਹਨਾਂ ਨੂੰ ਇੱਥੇ ਸਾਰਾ ਟਰੀਟ ਕੀਤਾ ਜੋ ਕਰ ਸਕਦੇ ਹਾਂ। ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰੋਬਲਮ ਜਦੋਂ ਆਈ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਅੱਗੇ ਵੀ ਕੰਟੀਨਿਊ ਰੱਖੋ, ਪਰ ਇਹਨਾਂ ਨੇ ਇੱਥੇ ਉਹ ਕੰਟੀਨਿਊ ਨਹੀਂ ਕੀਤਾ, ਸਰਕਾਰੀ ਹਸਪਤਾਲ 'ਚ ਲੈ ਗਏ। ਪਰ ਅੱਗੇ ਕੀ ਹੋਇਆ ਉਹ ਉਹਨਾਂ ਨੂੰ ਪਤਾ ਹੈ। ਉਸ ਤੋਂ ਬਾਅਦ ਅੱਜ ਤਾਂ ਸਾਡੇ ਕੋਲ 9 ਦਿਨਾਂ ਬਾਅਦ ਆ ਕੇ ਇੱਥੇ ਸ਼ੋਰ ਮਚਾ ਰਹੇ ਨੇ। ਸਾਨੂੰ ਇਸ ਬਾਰੇ
ਤੁਹਾਡੇ ਹਸਪੀਟਲ?
ਨਹੀਂ ਨਹੀਂ ਸਰ, ਸਾਡੇ
ਸਾਡੇ ਹਸਪੀਟਲ 'ਚ ਡੈਥ ਨਹੀਂ ਹੋਈ।
ਉਹੀ ਹੈ ਨਾ ਕਿ
ਹਾਂ, ਨਹੀਂ ਨਹੀਂ, ਸਾਡੇ
ਸਾਡੇ ਕੋਲੋਂ ਇਲਾਜ ਹੀ ਇਹਨਾਂ ਨੇ ਵਿੱਚੋਂ ਰੋਕਤਾ ਜੀ।
ਸਾਡੇ ਕੋਲੋਂ ਮਰੀਜ਼ ਗਿਆ ਸੀਗਾ।
ਸਾਡੇ ਕੋਲ ਇਲਾਜ ਹੀ ਨਹੀਂ ਕਰਾਇਆ ਅੱਗੇ।
ਹਾਂ।
ਤੇ ਕਿਸੇ ਹਸਪੀਟਲ, ਹੋਰ ਕਿਸੇ ਹਸਪੀਟਲ ਲੈ ਗਏ ਸੀ?
ਹਾਂਜੀ।
ਰਜਿੰਦਰਾ ਲੈ ਗਏ ਸੀ ਜੀ।
ਰਜਿੰਦਰਾ ਦੇ ਵਿੱਚ ਡੈਥ ਹੋਈ ਹੈ?
ਰਜਿੰਦਰਾ 'ਚ ਵੀ ਨਹੀਂ ਡੈਥ ਹੋਈ ਜੀ। ਜੋ ਸਾਨੂੰ ਪਤਾ ਲੱਗਿਆ, ਰਜਿੰਦਰਾ ਤੋਂ ਇਹ ਏਪੀ ਹਸਪੀਟਲ ਲੈ ਗਏ ਸੀ। ਏਪੀ ਹਸਪੀਟਲ ਤੋਂ ਇਹ ਸਵੇਰੇ ਐਂਬੂਲੈਂਸ ਦੇ ਵਿੱਚ ਸੀ ਜਿੱਥੇ ਡੈਥ ਹੋਈ ਹੈ।